ਪਟਿਆਲਾ ਜ਼ਿਲ੍ਹੇ ਦੇ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਦੌਰੇ ਤੇ ਹਾਂ। ਅਚਾਨਕ ਆਏ ਹਾਂ, ਕੋਈ ਛਾਪੇ ਮਾਰਨ ਨਹੀਂ ਆਏ, ਕੋਈ ਕਮੀਆਂ ਕੱਢਣ ਨਹੀਂ ਆਏ, ਸਿਰਫ ਇਹ ਦੇਖਣ ਆਏ ਹਾਂ ਕਿ ਜਿਹੜੀਆਂ ਸੜਕਾਂ ਦਾ ਨਿਰਮਾਣ ਜਿਹੜਾ 45,000 ਕਿਲੋਮੀਟਰ ਸੜਕਾਂ ਦਾ ਜਿਹੜਾ ਬੀੜਾ ਚੁੱਕਿਆ, ਅਗਲੇ 4 ਮਹੀਨਿਆਂ ਦੇ ਵਿੱਚ, ਲਗਭਗ 4-5 ਮਹੀਨਿਆਂ ਦੇ ਵਿੱਚ ਬਣ ਕੇ ਤਿਆਰ ਹੋ ਜਾਣਗੇ, ਉਹਨਾਂ ਦੀ ਕੁਆਲਿਟੀ ਚੈੱਕ ਕਰਨ ਆਏ ਹਾਂ। ਉਹਨਾਂ ਦੇ ਵਿੱਚ ਮਟੀਰੀਅਲ ਦੀ ਕੋਈ ਕਮੀ ਤਾਂ ਨਹੀਂ, ਜਾਂ ਫਿਰ ਜਿਹੜੇ ਲੋਕ ਨੇ ਉਹਨਾਂ ਤੋਂ ਪੁੱਛਣ ਆਏ ਹਾਂ ਕਿ ਕੋਈ ਹੋਰ ਸੜਕਾਂ ਜਿਹੜੀਆਂ, ਕੋਈ ਸੜਕ ਚੌੜੀ ਹੋਣ ਵਾਲੀ ਹੈ, ਕਿਸੇ ਸੜਕ ਤੇ ਕੋਈ ਕਿਸੇ ਜ਼ਮੀਨ ਦਾ ਝਗੜਾ ਚੱਲਦਾ ਹੈ, ਕੋਈ ਕੋਰਟ ਦੇ ਵਿੱਚ ਕੇਸ ਚੱਲਦਾ ਹੈ, ਕਿਸੇ ਦਾ ਫਰੰਟ ਸੜਕ 'ਚ ਆਉਂਦਾ ਜਾਂ ਨਹੀਂ। ਸੋ ਤਾਂ ਕਿ ਸਾਰਿਆਂ ਨੂੰ ਉਹਦਾ ਉਹਨਾਂ ਦਾ ਬਣਦਾ ਹੱਕ ਮਿਲੇ ਤੇ ਆਵਾਜਾਈ ਦੇ ਸਾਧਨ ਵੀ ਜਿਹੜੇ ਨੇ ਉਹ ਸਮੂਥਲੀ ਚੱਲਣ ਸਾਰੇ। ਸੋ ਦੋ ਤਿੰਨ ਸੜਕਾਂ ਦਾ ਮੁਆਇਨਾ ਕੀਤਾ ਤੇ ਆ ਹੁਣ ਇਹਦਾ ਮਟੀਰੀਅਲ ਚੈੱਕ ਕਰ ਰਹੇ ਹਾਂ। ਉਹ ਇੱਕ ਗੁਣਵੱਤਾ ਜਿਹੜੀ ਨਿਰਧਾਰਤ ਕੀਤੀ ਹੋਈ ਹੈ ਡਿਪਾਰਟਮੈਂਟ ਨੇ, ਇੱਕ ਜਿਹੜਾ ਲੋਹੇ ਦਾ ਇੱਕ ਸੰਚ ਹੈ, ਉਹਨੂੰ ਸੜਕ ਦੇ ਵਿੱਚ ਕਿੱਲਾਂ ਦੇ ਰਾਹੀਂ ਗੱਡ ਕੇ ਉਹਦੇ ਵਿੱਚੋਂ ਜਿਹੜਾ ਮਟੀਰੀਅਲ ਹੈ ਉਹ ਸਾਰਾ ਕੱਢ ਲਿਆ ਜਾਂਦਾ ਤੇ ਉਹਨੂੰ ਤੋਲਿਆ ਜਾਂਦਾ ਉੱਥੇ, ਤੇ ਜਿੰਨੀ ਉਹਦੀ ਗੁਣਵੱਤਾ ਹੈਗੀ ਹੈ ਵੀ ਇੰਨੇ ਕਿਲੋ ਚਾਹੀਦਾ ਇਹਦੇ ਵਿੱਚ ਮਟੀਰੀਅਲ, ਉਹ ਚੈੱਕ ਕੀਤਾ ਜਾਂਦਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਿੰਨੀ ਬੱਸਾਂ ਦੇ ਪਰਮਿਟ ਆਮ ਨੌਜਵਾਨ ਮੁੰਡੇ ਕੁੜੀਆਂ ਲਈ ਅਸੀਂ ਜਾਰੀ ਕਰ ਰਹੇ ਹਾਂ, ਤੇ ਤਾਂ ਕਿ ਉਹ ਦੋ ਚਾਰ ਮੁੰਡੇ ਇਕੱਠੇ ਹੋ ਕੇ ਜਾਂ ਕਿਸੇ ਨੇ ਇਕੱਲੇ ਨੇ ਬਣਾਉਣਾ, ਪਰਮਿਟ ਲੈਣਾ ਹੈ, ਉਹ ਪਿੰਡਾਂ ਦੇ ਜਿਹੜੇ ਰੂਟ ਨੇ, ਨਵੇਂ ਰੂਟ ਨੇ ਜਾਂ ਪੁਰਾਣਿਆਂ ਨੂੰ ਅਪਡੇਟ ਕਰਨਾ। ਤੇ ਅਸੀਂ ਵਾਅਦਾ ਕੀਤਾ ਸੀ ਇਹ ਕਿ ਸਵੈ ਰੋਜ਼ਗਾਰ ਯੋਜਨਾ ਤਹਿਤ ਅਸੀਂ ਮਿੰਨੀ ਬੱਸਾਂ ਦੇ ਰੂਟ ਕੱਢਾਂਗੇ। ਸੜਕਾਂ ਬਣ ਜਾਣਗੀਆਂ ਤਾਂ ਫਿਰ ਬੱਸਾਂ ਚੱਲਣੀਆਂ ਚਾਹੀਦੀਆਂ ਉਹਨਾਂ ਤੇ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਜਲਦੀ ਬੁਲਾਵਾਂਗੇ, ਮਿੰਨੀ ਬੱਸਾਂ ਦੇ ਪਰਮਿਟ ਜਿਹੜੇ ਨੇ ਉਹ ਇਸ਼ੂ ਕਰ ਰਹੇ ਹਾਂ ਅਸੀਂ। ਤੇ ਕਿਉਂਕਿ ਪਿੰਡਾਂ ਦੇ ਵਿੱਚ ਬੱਸਾਂ ਆਉਣ ਦਾ ਰਿਵਾਜ ਹੀ ਖਤਮ ਹੋ ਗਿਆ ਜੀ। ਪਹਿਲਾਂ ਰੋਡਵੇ ਦੀਆਂ ਬੱਸਾਂ ਵੀ, ਸਰਕਾਰੀ ਬੱਸਾਂ ਵੀ ਚੱਲਦੀਆਂ ਹੁੰਦੀਆਂ ਸੀ, ਘੋੜਾ ਮਾਰਕਾ ਚੱਲਦੀਆਂ ਹੁੰਦੀਆਂ ਸੀ, ਸਾਰੀਆਂ ਬੱਸਾਂ ਹੀ ਬੰਦ ਹੋ ਗਈਆਂ ਕਿਤੋਂ ਨਾ। ਹੁਣ ਜ਼ਿਆਦਾ ਸਕੂਟਰ ਜਾਂ ਫਿਰ ਆਪਦੇ ਆਪਦੇ ਸਾਧਨਾਂ ਤੇ ਜਾਂਦੇ ਆ। ਕਈ ਵਾਰੀ ਬੱਚੇ ਜਿਹੜੇ ਸਕੂਲਾਂ ਦੇ ਖਾਸ ਤੌਰ ਤੇ, ਉਹਨਾਂ ਨੂੰ ਟਰਾਲੀਆਂ ਦੇ ਡਾਲਿਆਂ ਪਿੱਛੇ ਲਮਕ ਕੇ ਜਾਣਾ ਪੈਂਦਾ ਕੁੜੀਆਂ ਨੂੰ, ਜਾਂ ਕੋਈ ਕਿਸੇ ਤੋਂ ਰਾਈਡ ਲੈਣੀ ਪੈਂਦੀ ਹੈ ਕਿਸੇ ਤੋਂ, ਅਜਨਬੀ ਤੋਂ, ਜ਼ਮਾਨਾ ਖਰਾਬ ਹੈ। ਸੋ ਸਕੂਲਾਂ ਦੇ ਵਿੱਚ ਬੱਸਾਂ ਵੀ ਲਾ ਰਹੇ ਹਾਂ, ਪਲੱਸ ਜਿਹੜੀਆਂ ਆਮ ਟਰਾਂਸਪੋਰਟੇਸ਼ਨ ਹੈ। ਪਹਿਲਾਂ ਸਾਰੇ ਪਿੰਡਾਂ ਦੇ ਵਿੱਚ ਇਹ ਹੁੰਦਾ ਸੀ, 11 ਵਾਲੀ ਬੱਸ ਆ ਗਈ, ਹੈਂ, 3 ਵਾਲੀ ਬੱਸ ਆ ਗਈ, ਚਾਹ ਧਰ ਲਓ, ਉਹਦੇ ਹਾਰਨ ਤੇ ਚਾਹ ਧਰਦੇ ਸੀ। ਸੋ ਸਾਰਾ ਹੀ ਬੰਦ ਕਰਤਾ, ਕਿਉਂਕਿ ਵੱਡੀਆਂ ਬੱਸਾਂ ਜਿਹੜੀਆਂ ਸੀ ਵੱਡੇ ਰੂਟ 'ਚ, ਉਹ ਖੋਹ ਕੇ ਲੈ ਗਏ ਛੋਟਿਆਂ ਤੋਂ। ਉਹ 30-30 ਕਿਲੋਮੀਟਰ ਦੇ ਵਧਾ ਵਧਾ ਕੇ, ਵਧਾ ਵਧਾ ਕੇ ਅਬੋਹਰ ਤੋਂ ਪਠਾਨਕੋਟ ਤੱਕ ਲੈ ਗਏ ਜਿਹੜੇ ਸੂਟ। ਜਦੋਂ ਸਰਕਾਰਾਂ ਹੀ ਬਿਜ਼ਨਸ ਕਰਨ ਲੱਗ ਜਾਣ, ਫਿਰ ਲੋਕਾਂ ਕੋਲ ਕੀ ਬਚੂਗਾ ਜੀ? ਸੋ ਬੱਸਾਂ ਵਾਲੇ ਮਾਮਲੇ 'ਚ ਵੀ, ਸੜਕਾਂ ਵਾਲੇ ਮਾਮਲੇ 'ਚ ਵੀ, ਪੁਲਾਂ ਵਾਲੇ ਮਾਮਲੇ 'ਚ ਵੀ, ਮੈਂ ਹੁਣ ਦੱਖਣੀ ਕੋਰੀਆ ਤੇ ਜਾਪਾਨ ਦੇ ਦੌਰੇ ਤੇ ਜਾ ਕੇ ਆਇਆ। ਬਹੁਤ ਸਾਰੇ ਇਨਵੈਸਟਮੈਂਟ ਉੱਥੋਂ ਆਊਗੀ, ਹਜ਼ਾਰਾਂ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਮਿਲੇਗਾ। ਮੁੰਡੇ ਕੁੜੀਆਂ ਜਿਹੜੇ ਡਿਗਰੀਆਂ ਲੈ ਕੇ ਘਰੇ ਬੈਠੇ ਨੇ, ਉਹਨਾਂ ਨੂੰ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਏਜੰਟਾਂ ਦੇ ਧੱਕੇ ਚੜ੍ਹ ਕੇ ਜਾਣਾ ਪੈਂਦਾ। ਉੱਥੇ ਹੁਣ ਹਾਲਾਤ ਇੰਨੇ ਖਰਾਬ ਹੋ ਗਏ, ਉਹ ਉਧਰੋਂ ਕੱਢਣ ਲੱਗ ਗਏ, ਜਾਣਗੇ ਜਾਣਗੇ ਕਿੱਥੇ ਫਿਰ ਉਹ? ਸੋ ਅਸੀਂ ਉਹਨਾਂ ਨੂੰ ਕੰਮ ਦੇਵਾਂਗੇ, ਇੱਥੇ ਉਹਨਾਂ ਨੂੰ ਕੰਮ ਮਿਲੇ, ਡਿਗਰੀ ਮੁਤਾਬਕ ਉਹਨਾਂ ਨੂੰ ਨੌਕਰੀ ਮਿਲੇ, ਉਹ ਸ਼ਾਮ ਨੂੰ ਆਪਣੇ ਘਰੇ ਆ ਜਾਣ। ਠੀਕ ਹੈ ਨਾ? ਫੈਕਟਰੀਆਂ ਲੱਗਣ ਇੱਥੇ ਆਲੇ ਦੁਆਲੇ ਸਾਰੇ ਕਿਤੇ।
ਠੇਕੇਦਾਰ ਨੂੰ ਵੀ ਨੋਟਿਸ ਜਾਰੀ ਕੀਤਾ ਜੀ, ਪਿੱਛੇ ਮਟੀਰੀਅਲ 'ਚ ਕੋਈ ਕਮੀ ਸੀ?
ਮਟੀਰੀਅਲ 'ਚ ਕਮੀ ਸੀ, 4 ਕਿਲੋ 700 ਗ੍ਰਾਮ ਚਾਹੀਦਾ ਸੀਗਾ, ਜਦ ਕਿ 4 ਕਿਲੋ ਦੇ ਨੇੜੇ ਤੇੜੇ ਸੀਗਾ। ਤੁਹਾਡੇ ਸਾਹਮਣੇ, ਤੁਹਾਡੇ ਕੈਮਰਿਆਂ 'ਚ ਆਓ। ਤੇ ਠੇਕੇਦਾਰ ਵੀ ਉੱਥੇ ਖੜਾ ਸੀਗਾ। ਸ਼ੋਅ ਕਾਜ਼ ਦਾ ਨੋਟਿਸ ਵੀ ਜਾਰੀ ਕੀਤਾ ਤੇ ਉਹਨੂੰ ਉਹਦੀ ਪੇਮੈਂਟ ਵੀ ਰੋਕੀ ਜਾਊਗੀ। ਤੇ ਮੈਂ ਸਾਰੇ ਪੰਜਾਬ ਦੇ ਠੇਕੇਦਾਰਾਂ ਨੂੰ ਬੇਨਤੀ ਕਰਦਾ ਕਿ ਪਹਿਲਾਂ ਜੋ ਹੁੰਦਾ ਸੀ ਉਹਨੂੰ ਭੁੱਲ ਜਾਓ। ਨਾ ਸਾਡਾ ਕੋਈ ਅਫਸਰ ਤੁਹਾਡੇ ਤੋਂ ਹਿੱਸਾ ਮੰਗੇ, ਕੋਈ ਅਫਸਰ ਹਿੱਸਾ ਮੰਗਦਾ ਸਾਨੂੰ ਦੱਸੋ। ਨਾ ਕੋਈ ਟੈਂਡਰ 'ਚ ਕੋਈ ਪਾਰਦਰਸ਼ੀ ਤਰੀਕੇ ਨਾਲ ਟੈਂਡਰ ਨਿਕਲਣਗੇ। ਪਹਿਲਾਂ ਤਾਂ ਟੈਂਡਰਾਂ 'ਚ ਹੀ ਕਰ ਜਾਂਦੇ ਸੀ, ਤੂੰ ਪੰਜ ਪਾ ਦੇ, ਤੂੰ ਸੱਤ ਪਰਚੀਆਂ ਪਾ ਦੇ, ਤੇਰੀਆਂ ਨਿਕਲ ਆਉਣਗੀਆਂ, ਇੱਕ ਕਢਾ।
ਤੇ ਜਾਪਾਨ ਤੋਂ ਇਨਵੈਸਟਮੈਂਟ ਹੋ ਰਹੀ ਹੈ, ਉੱਥੇ ਕਹਿੰਦੇ ਦਿੱਲੀ ਤੇ ਯੂਪੀ ਨੂੰ ਵੀ ਇਨਵੈਸਟਮੈਂਟ ਬਹੁਤ ਜਾ ਰਹੀ ਹੈ। ਪੰਜਾਬ ਦੇ ਵਿੱਚ ਕਹਿੰਦੇ ਸੀਐਮ ਦੀਆਂ ਕੁਰਸੀਆਂ ਦੇ ਰੇਟ ਲੱਗ ਰਹੇ ਨੇਗੇ, ਐਮਐਲਏ ਦੀਆਂ ਕੁਰਸੀਆਂ ਦੇ ਰੇਟ ਲੱਗ ਰਹੇ ਨੇ।
ਉਹ ਤਾਂ ਜੀ ਹੁਣ ਦੇਖੋ, ਆਹ ਲੋਕ ਖੜੇ ਨੇ ਜੀ, ਇਹਨੂੰ ਪੁੱਛ ਲਓ, ਹਨਾ, ਇਹਨਾਂ ਨੂੰ ਵੇਚੀ ਜਾਂਦੇ ਹੋ। ਪਹਿਲਾਂ ਵੋਟਾਂ ਖਰੀਦਦੇ ਹੁੰਦੇ ਸੀ, ਵੋਟਾਂ ਖਰੀਦ ਕੇ ਆਪਦਾ ਰੇਟ ਵਧਾ ਲੈਂਦੇ ਸੀ। ਜਿਹੜਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਉਹ ਤੁਹਾਨੂੰ 5 ਸਾਲ ਵੇਚੂਗਾ, ਠੀਕ ਹੈ ਜੀ। ਉਹ ਇੱਥੇ ਵੋਟਾਂ ਦਾ ਰੇਟ 10,000 ਪਾਉਂਦੇ ਸੀਗੇ ਇੱਕ ਇੱਕ ਵੋਟ ਦਾ ਰੇਟ, ਉੱਥੇ ਮੰਤਰਾਲੇ ਦਾ ਰੇਟ ਜਿਹੜਾ ਉਹ 100 ਕਰੋੜ, 200 ਕਰੋੜ ਹੋ ਗਿਆ। ਮੁੱਖ ਮੰਤਰੀ ਦਾ ਰੇਟ ਮੈਨੂੰ ਅੱਜ ਕੱਲ੍ਹ ਕੀ ਚੱਲ ਰਿਹਾ, ਮੈਨੂੰ ਤਾਂ ਪਤਾ ਨਹੀਂ, ਕਾਂਗਰਸ ਨੂੰ ਪਤਾ ਹੋਊਗਾ, ਹਨਾ। ਤੇ
ਨਵਜੋਤ ਕੌਰ ਸਿੱਧੂ ਕਹਿੰਦੇ ਸੀ 500 ਕਰੋੜ ਦੀ ਅਟੈਚੀ ਦੇਣੀ ਪੈਂਦੀ ਹੈ।
ਆ ਉਹ ਆਪਣਾ ਜਾਖੜ ਕਹਿੰਦਾ ਸੀ ਵੀ ਸਾਡੇ ਵੇਲੇ 350 ਕਰੋੜ ਚੱਲਦਾ ਸੀਗਾ, ਵੀ ਮਹਿੰਗਾਈ ਹੋ ਗਈ ਹੁਣ।
350 ਕਰੋੜ।
ਸੋ ਇਹ ਕੀ ਮਜ਼ਾਕ ਬਣਾਇਆ, ਇਹ ਪੰਜਾਬ ਨੂੰ ਵੇਚਣ ਤੇ ਲੱਗੇ ਹੋਏ ਆ, ਹਨਾ। ਮੁੱਖ ਮੰਤਰੀ ਦੇ 500 ਕਰੋੜ ਰੁਪਏ ਤਾਂ ਤਾਂ ਦਿਓਗੇ ਜੇ ਬਣੋਗੇ। ਮਤਲਬ ਪਬਲਿਕ ਕੋਲ ਤਾਂ ਆਓ ਕਦੇ, ਕਦੇ ਲੋਕਾਂ ਕੋਲੇ ਆਏ ਹੋ? 4 ਸਾਲ ਹੋ ਗਏ, ਉਹ ਸਟੇਜਾਂ ਤੋਂ ਮੈਨੂੰ ਗਾਲਾਂ ਕੱਢੀ ਜਾਂਦੇ ਹੋ, ਭਗਵੰਤ ਮਾਨ ਦੇ ਗਲ 'ਚ ਰੱਸਾ ਪਾ ਕੇ ਇੱਧਰ ਲੈ ਜਾਵਾਂਗੇ, ਉਹ ਇੱਧਰ ਲੈ ਜਾਵਾਂਗੇ, ਕੀ ਕਰ ਲਓਗੇ? ਅਸੀਂ ਕੀ ਵਿਗਾੜਤਾ ਜੀ? ਪਹਿਲਾਂ ਕਹਿੰਦੇ ਸੀ ਭਗਵੰਤ ਮਾਨ ਇਹ ਧੁੱਕ ਤੇ ਚੱਲਦੇ ਆ, ਇਹ ਸਟੇਜਾਂ ਚਲਾਉਣ ਵਾਲੇ ਸਟੇਟ ਨਹੀਂ ਚਲਾ ਸਕਦੇ। ਤੇ ਹੁਣ ਫਿਰ ਸਟੇਟ ਚਲਾ ਲਈ, ਸਟੇਟ ਚੱਲ ਵੀ ਵਧੀਆ ਰਹੀ ਹੈ। ਪੁੱਛ ਲਓ ਲੋਕਾਂ ਨੂੰ, ਪੁੱਛ ਲਓ। ਮੈਂ ਨਹੀਂ ਕੁਝ ਕਹਿੰਦਾ, ਮੈਂ ਕਿਹੜਾ ਕੋਈ ਇਹਨਾਂ ਨੂੰ ਕਿਸੇ ਨੂੰ ਜਾਣਦਾ। ਮਤਲਬ ਰੇਟ ਲਾਈ ਜਾਂਦੇ ਇਹਨਾਂ ਦੀਆਂ ਵੋਟਾਂ ਦਾ ਵੀ ਇੰਨੇ ਸੌ ਚ ਕਰੋੜ ਚ ਆ ਇਹਨੂੰ ਦੇ ਦਿਓ ਕੁਰਸੀ, ਆ ਇੰਨੇ ਸੌ ਚ ਕਰੋੜ ਦੇ ਦਿਓ, ਆ ਕਾਉਂਸਲਰ ਇੰਨੇ ਚ ਵਿਕ ਗਿਆ ਜੀ। ਹੈਂ, ਇਹ ਤਾਂ ਮੈਂ ਰੇਟ ਲਿਸਟਾਂ ਲਾ ਨਹੀਂ ਤਾਂ ਕੀ ਹੁੰਦਾ, ਸੜਕ ਬਣੀ ਜਾਂਦੀ ਹੈ, ਉਹ ਪਿੱਛੇ ਖੜੇ ਹੁੰਦੇ ਨੇ ਆਪਣੇ ਦੈਂਤੇ ਜੇ ਲਈ, ਹਨਾ, ਵੀ ਕਹਿੰਦੇ ਛੇਤੀ ਬਣਾਓ, ਅਸੀਂ ਪੱਟਣੀ ਹੈ, ਟੈਲੀਫੋਨ ਦੀ ਤਾਰਾਂ ਪਾਉਣੀਆਂ।
ਬੱਚੇ।
ਯਾਰ ਤੁਸੀਂ 2 ਦਿਨ ਪਹਿਲਾਂ ਪਾ ਲਓ, ਸੜਕ ਉੱਤੋਂ ਦੀ ਬਣ ਜਾਊਗੀ, ਠੀਕ ਹੈ ਨਾ। ਸੋ ਅਸੀਂ ਸਾਰੇ ਡਿਪਾਰਟਮੈਂਟਾਂ 'ਚ ਤਾਲਮੇਲ ਬਿਠਾ ਰਹੇ ਹਾਂ, ਸਾਰੇ ਅਫਸਰਾਂ ਦੀ ਡਿਊਟੀ ਲਾਈ ਹੈ। ਜੇ ਕੋਈ ਨਵੀਂ ਸੜਕ ਦੇ ਵਿੱਚ ਕੋਈ ਟੈਲੀਫੋਨ ਦੀ ਤਾਰ ਜਾਂ ਕੋਈ ਕੇਬਲ ਦੀ ਤਾਰ ਜਾਂ ਕੋਈ ਸੀਵਰੇਜ ਦਾ ਕੋਈ ਪਾਈਪ ਜਾਂ ਕੋਈ ਫਲਾਨਾ ਜੇ ਬਾਅਦ ਦੇ ਵਿੱਚ ਆਇਆ ਤਾਂ ਉਹ ਅਸੀਂ ਉਹ ਸਾਰੇ ਡਿਪਾਰਟਮੈਂਟਾਂ ਦੀ ਆਪਸ ਦੇ ਵਿੱਚ ਗਲਤੀ ਮੰਨਾਂਗੇ।